ਹਾਂਜੀ ਕੀ ਹੋਇਆ ਦਾ ਬੱਸ ਅਰੇ ਤੋਂ ਇਹ ਮੰਜਾ ਡਾਇਆ ਸੀ ਅਸੀਂ ਬੈਠੇ ਆ ਬਾਹਰ ਤੇ ਬੰਦੀਆਂ ਗਾਲਾਂ ਕੱਢਣ ਡੈ ਪੇ ਸ਼ਰਾਬਾਂ ਪੀ ਕੇ ਅੱਛਾ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਫਿਰ ਇਹ ਕਹਿ ਲਾ ਪੇ ਵੀ ਯਹੀਂ ਸਵੇਰੇ ਗੱਲ ਕਰਨੀ ਸੋਫੀ ਵਿੱਚ ਅਹੀਂ ਤਾਂ ਨਾ ਹੋਣੀ ਗੱਲ ਕਰਨੀ ਤੇ ਪੀਤੀ ਖਾਦੀ ਆ ਇਹ ਸਗੋਇ ਚੁੱਚੀ ਹੋਰ ਸਾਨੂੰ ਗਾਲਾਂ ਜਾਰੀਆਂ ਕੱਢਣ ਡੈ ਪਿਆ ਤੇ ਇਹਨਾਂ ਨੇ ਆਪ ਹੀ ਲੜਾਈ ਛੜ ਨਾਲ ਜਾਣ ਕੇ ਕੀਤੀ ਆ ਲੜਾਈ ਜਾੜਾ ਵਧਾਈ ਆ ਮੁੰਡੇ ਆਏ 15 20 ਅੱਛਾ ਜੀ ਹਾਂਜੀ ਮੁੰਡੇ 10 ਵਾਰ ਕੀ ਕੀਤਾ ਉਸ ਤੋਂ ਬਾਅਦ ਅਸੀਂ ਮੇਰਾ ਘਰ ਲਈ ਹਿੱਥ ਉੱਠ ਕੇ ਗਏ ਥੱਲੇ ਨਾਲ ਲੜਦੇ ਪਏ ਤੇ ਅਸੀਂ ਦੋਨੇ ਜੀ ਉੱਠ ਕੇ ਗਏ ਕਿ ਚਲੋ ਜਿਹੜਾ ਨਾਲ ਗੱਲ ਕਰ ਲਓ ਆਪਸ ਵਿੱਚਰੇ ਗੱਲ ਕਰ ਲਾਂਗੇ ਪੀਤੀ ਖਾਦੀ ਤੁਸੀਂ ਤੇ ਆਪਸ ਵਿੱਚਰੇ ਗੱਲ ਕਰਾਂਗੇ ਤੇ ਅੱਗੋਂ ਉਹ ਸਾਰੇ ਹੀ ਜਾਣੇ ਨਾ ਇਹਨਾਂ ਦੇ ਗੱਲ ਪੈ ਗਏ ਆ ਕਿੰਨੀਆਂ ਗਿੱਟਾਂ ਦਵਾਈਆਂ ਲਈਆਂ ਨੋ ਨੋ ਰਾਸ ਇਹ ਤਾਂ ਲੈ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਟ ਚੱਲੀ ਆ ਤੇ ਸਾਡੇ ਬੱਚਿਆਂ ਨੇ ਇੱਥੇ ਹੀ ਲੰਮੇ ਪਏ ਸੀ ਮੰਜੇ ਢਾ ਕੇ ਹੂੰ ਉਹ ਸਾਡੇ ਬੱਚੇ ਮਾਹ ਹੀ ਬਚੇ ਆ ਛੋਟੇ ਛੋਟੇ। ਦੇਖੋ ਕਾਰਵਾਈ ਕੀਤੀ ਗਈ ਪੁਲਸ ਵੱਲੋਂ। ਪੁਲਸ ਵੱਲੋਂ ਕਾਰਵਾਈ ਕੀਤੀ ਗਈ। ਰਾਤੀ ਪੁਲਸ ਆ ਗਈ ਆ ਚੈਕਿੰਗ ਕਰ ਗਈ ਆ ਸਵੇਰੇ ਵੀ ਆਈ ਆ। ਤੈਨੂੰ ਲੈ ਗਏ ਆ ਫੜ ਕੇ। ਮੁੰਡਾ ਉਹਨਾਂ ਨੇ ਲਕਾਤਾ ਸੀ। ਤੇ ਦੂਜਾ ਮੁੰਡਾ ਪਗਾ ਭਗੋੜਾ ਕਰਤਾ ਵਾ ਜਿੰਨੇ ਮੁੰਡੇ ਬੁਲਾਏ ਸੀ। ਉਹਨੂੰ ਭਜਾਤਾ ਵਾ ਘਰੋਂ। ਤਾਂ ਤੁਹਾਡੇ ਵੱਲੋਂ ਨਾਮ ਦੱਸੀਗੇ ਪੁਲਸ ਨੂੰ ਕਿਹੜੇ ਕਿਹੜੇ ਨੌਜਵਾਨ ਇੱਥੇ ਪਹੁੰਚਦੇ ਆ। ਹਾਂਜੀ। ਠੀਕ ਹੈ। ਨਾਮ ਲਿਖਾਇਆ ਜੀ, ਜੱਜ ਲਿਖਾਇਆ ਜਿਹਦੇ ਆਪਣਾ ਸ਼ੇਖਰ ਉਹਦਾ ਮੁੰਡਾ ਤੇ ਵਿਜੀਲ ਲਿਖਾਇਆ ਵਾ। ਤਿੰਨ ਮੁੰਡੇ ਲਖਾਇ ਕਾਰਵਾਈ ਹੋਣੀ ਚਾਹੀਦੀ ਨਾ ਹਾਂਜੀ ਹਾਂਜੀ ਹੋਣੀ ਚਾਹੀਦੀ ਆ ਜੀ ਕਾਰਵਾਈ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਸਾਡਾ ਸਾਡੀ ਟੈਂਕੀ ਟੁੱਟ ਗਈ ਆ ਕੋਲਰ ਟੁੱਟ ਗਿਆ ਵਾ ਦੋ ਟੈਂਕੀਆਂ ਟੁੱਟ ਗਈਆਂ ਸਾਡੀਆਂ ਥੱਲੇ ਵਾਸ਼ਬਿਸ਼ਨ ਟੁੱਟ ਗਿਆ ਵਾ ਤੇ ਇਹਨਾਂ ਦੇ ਸਖਤ ਸਖਤ ਮਾਰੇ ਕਾਰਵਾਈ ਹੋਣੀ ਚਾਹੀਦੀ ਆ ਜੀ ਹਾਂਜੀ ਹਾਂਜੀ ਕੀ ਹੈ ਇਹ ਇਰਾਦੇ ਏਦਾਂ ਵੀ ਭਾਜੀ ਬਾਹਰ ਬੈਠੇ ਮੰਜੇ ਤੇ ਤੇ ਇਹ ਨਾ ਆਇਆ ਬਾਹਰੋਂ ਮੁੰਡਾ ਪਹਿਲਾਂ ਕਵਾ ਕੇ ਲੰਘਿਆ ਦੂਜੀ ਵਾਰ ਆਇਆ ਤੇ ਇਹਨੇ ਗਾਲ ਕੱਢ ਕੇ ਤੇ ਫੇਰ ਇਹਨੇ ਉਹਨਾਂ ਗਲੋ ਫੜ ਲਿਆ ਇਸੇ ਗੱਲ ਤੋਂ ਮੁੜ ਕੇ ਨਾ ਇਹ ਇਹਦੀ ਇੰਨਾ ਵੀ ਗੱਲ ਮੋਗਾ ਆਪ ਹੀ ਤੂੰ ਹੱਬੀ ਗਏ ਧਿਆਨ ਨਾਲ ਗੱਲ ਕਰ ਤੈਨੂੰ ਮੈਂ ਕਹਾ ਕੀ ਆ ਇਹ ਨਹੀਂ ਗੱਲ ਪੀਤੀ ਖਾਦੀ ਚੋਬਨ ਕਿਸੇ ਥਾਂ ਟੋਗੇ ਮੁੜ ਕੇ ਜੋ ਇਟਮ ਰੋੜਾ ਇਹਨਾਂ ਨੇ 12 ਵਜੇ ਤੋਂ ਲਾ ਕੇ 8:00 ਵਜੇ ਤੱਕ ਇੱਕ ਚਲਾਈ ਆ ਜਿੰਨਾ ਜਾਣਾ ਸਭ ਮਚਕ ਚਕੇ ਅੰਦਰ ਬਾਹਰ ਸੁੱਟੇ ਅਣ ਜਾਣੇ ਬੜੀ ਮੁਸ਼ਕਲ ਬੋਲੀ ਗਏ ਬੋਲੀ ਗਏ ਗਾਲ ਮੰਦਾ ਵੀ ਕੀਤਾ ਵਾ ਇੱਕ ਕੁੜੀ ਦੇ ਮੋਢੇ ਤੇ ਟੱਵਜੀ ਆ ਇੱਕ ਲੱਤ ਤੇ ਵੱਜੀ ਆ ਤੇ ਇਹਨੇ ਮੁੰਡੇ ਦਾ ਬਾਕੀ ਨਿੱਕੇ ਦਾ ਉਹਨਾਂ ਨੇ ਨਿੱਕੇ ਨੂੰ ਫੜ ਲਿਆ ਨਿੱਕੇ ਨੂੰ ਬਾਹਰੋਂ ਢਾ ਲਿਆ ਵਾ ਕੱਲੇ ਨੇ ਵੇਖ ਕੇ ਉਹਦਾ ਸਿਰ ਮੂੰਹ ਪਾੜਿਆ ਉਹਨਾਂ ਕੋਲ ਸਿਰ ਤੇ ਸੱਟ ਲਾਈ ਬੜੀ ਪਹਿਲਾਂ ਕਿੰਨੇ ਮਾਮਲੇ ਦਰਜ ਹੋਏ ਉੱਪਰ ਹਾਂਜੀ ਪਹਿਲਾਂ ਪਰਚੇ ਦਰਜ ਹੋਏ ਹਾਂਜੀ ਪਹਿਲੇ ਵੀ ਹੈਗੇ ਆ ਹੂੰ ਕਾਰਨ ਕਿਆਂ ਕਿਉਂ ਇਹਨਾਂ ਗੁੰਡਾਗਰਦੀ ਕੀਤੀ ਆ ਜਾਲੀ ਨਾਲ ਵਾਲੋਂ ਇਹ ਤੋਂ ਮੰਜੇ ਤੋਂ ਅੱਛਾ ਜੀ ਵੀ ਮੰਜਾ ਕੋ ਡਾਂਡੇ ਗਲੀ ਦੇ ਵਿੱਚ ਤੁਹਾਡੇ ਨਾਲ ਤਾਂ ਮੰਜੇ ਤੋਂ ਲੜਾਈ ਹੋਈ ਉਹ ਵੀ ਜਿਹੜੇ ਇਲਾਕੇ ਨਾਲ ਸੀ ਇਹ ਨਾਲ ਲੜਾਈ ਹੋਈ ਉਹ ਬਾਹਰ ਭਾਜੀ ਤੁਹਾਨੂੰ ਪਤਾ ਕੋਈ ਮੁੰਡਿਆਂ ਦਾ ਕੇਸ ਵੀ ਹਾਂ ਮੁੰਡੇ ਮੁੰਡੇ ਆਂਦਾ ਕੋਈ ਇੰਨਾ ਨੇ ਮੁੰਡਾ ਮਾਰਿਆ ਕੋਈ ਬਾਹਰ ਉਹਦਾ ਕੇਸ ਹੈ ਨਾ ਹਾਂ ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਸਵਾਲ ਦੀ ਕੀ ਇਸ ਹੌਂਮਲੇ ਵਿੱਚ ਹਾਂਜੀ ਸਰ ਕੀ ਕਾਰਨ ਰਿਹਾ ਇਹਦਾ ਪੀਕ ਚੜਾ ਹੋਇਆ ਆਪ ਕੋਲ ਬੋਲੇ ਲੱਗੇ ਕਾਰਨ ਪਤਾ ਕਰ ਰਹੇ ਆ ਜੀ ਅਜੇ ਤੱਕ ਕੋਈ ਨਹੀਂ ਪਤਾ ਲੱਗ ਰਿਹਾ ਗੱਲ ਦਾ ਕਿਉਂਕਿ ਇੱਕ ਪਾਰਟੀ ਘਰੋਂ ਭੱਜ ਗਈ ਹੈ ਆਪਣੇ ਦੂਏ ਭਾਰੀਆਂ ਬੰਦ ਕਰਕੇ ਲੇਕਿਨ ਦੋਨਾਂ ਤੇ ਤੁਹਾਨੂੰ ਮਮਲੀ ਸਟਾਂ ਲੱਗੀਆਂ ਡਾਕਟਰ ਦਿੱਤਾ ਵਾ ਤੇ ਦੋਨੋਂ ਭਾਲੀ ਕਾਰਨ ਇਹ ਕਿਤੇ ਜਰੂਰ